ਸੀ ਭਈਏ ਕਿੱਦਾਂ ਗਲ ਪੈ ਰਹੇ ਜੰਡਿਆਲੇ। ਆ ਜੰਡਿਆਲੇ ਦਾਣਾ ਮੰਡੀ ਦੇ ਬਾਹਰ ਇਹ ਭਈਏ ਆ ਜਿਹੜੇ ਸਰਦਾਰਾਂ ਦੇ ਗਲ ਪੈਣ ਡੇ ਆ। ਸੁਣਿਆ ਜ਼ਰੂਰ ਸੀ, ਅੱਜ ਵੇਖ।
ਭਾਜੀ, ਓਏ। ਪੈਣ ਡੇ ਭਾਜੀ, ਬਚਾ ਲਓ ਇਹਨਾਂ।
ਆ ਫੜ, ਆ ਕੈਮਰਾ ਫੜ, ਆ ਕੈਮਰਾ ਫੜ, ਇੱਧਰ ਵਿਖਾ। ਆ ਭਈਏ ਵੇਖੋ, ਫੜ ਕੇ।
ਸਾਰੇ ਮੰਡੀ ਦੇ ਭਈਏ ਜੀ। ਭਾਜੀ, ਅਸੀਂ ਉਧਰੋਂ ਤੁਰ ਕੇ ਆਉਣ ਡੇ ਤੇ ਮੋਟਰ
ਆ ਫੜ ਕੇ ਰੱਖ ਇੱਥੇ, ਉਂਗਲਾਂ ਨਾ ਕਰ ਗਾੜੀ।
ਛੱਡ ਦੋ, ਛੱਡ ਦੋ।
ਇਹ ਪ੍ਰਵਾਸੀ ਭਈਏ ਆ, ਆ ਪੰਜਾਬੀਆਂ ਦੇ ਗਲ ਪੈਣ ਡੇ ਆ। ਆ ਮੁੰਡੇ ਦੀ ਦਸਤਾਰ ਲਾਹਤੀ ਆ। ਇਹ ਜੰਡਿਆਲੇ ਦੀ ਵੀਡੀਓ ਆ। ਆ ਮੁੰਡੇ ਦੀ ਦਸਤਾਰ ਲਾਹੀ ਆ, ਹਸਪਤਾਲ ਦੇ ਬਾਹਰ ਆਣ ਕੇ ਗਲ ਪੈਣ ਡੇ ਸਰਦਾਰਾਂ ਦੇ ਤੇ ਪੱਗਾਂ ਲਾਹੁਣ ਡੇ ਇੱਥੇ। ਤੇ ਭਈਆਂ ਦਾ ਟੋਲਾ ਵੇਖੋ ਤੁਸੀਂ, ਉਹ ਪਰਲੇ ਬੰਨੇ ਕਿੰਨਾ ਖਲੋਤਾ। ਆਹ ਭਈਆਂ ਦਾ ਟੋਲਾ ਖਲੋਤਾ, ਇਹ ਵੇਖੋ। ਇਹ ਸ਼ਰੇਆਮ ਦਾਤਰ ਕਿਰਪਾਨਾਂ ਲੈ ਕੇ ਖਲੋਤੇ ਆ। ਲੈ ਮੈਂ ਉਹਨਾਂ ਜੇ ਪਿਓ ਦਾ ਪੁੱਤ ਆਂ ਨਾ ਫੜ ਆ ਮੈਂ ਆਇਆ। ਇਹ ਵੇਖੋ, ਐਦਾਂ ਇਹ ਸਰਦਾਰਾਂ ਦੇ ਗਲ ਪੈਂਦੇ ਆ। ਇਹ ਜੰਡਿਆਲੇ ਦੇ ਹਾਲਾਤ ਆ। ਤੁਹਾਡੇ ਇੱਥੇ ਆਣ ਕੇ ਗਲ ਪਏ ਹਸਪਤਾਲ ਦੇ ਬਾਹਰ? ਹਸਪਤਾਲ ਦੇ ਬਾਹਰ ਪਏ ਨਾ ਗਲ?
ਹਾਂਜੀ, ਹਾਂਜੀ।
ਇਹ ਬੰਦਿਆਂ ਦੀ ਪਛਾਣ ਆ ਤੁਹਾਨੂੰ?
ਹਾਂਜੀ, ਇਹ ਭਈਆਂ ਦੀ ਪਛਾਣ।
ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ, ਇਹਨਾਂ ਦੇ ਸਾਰਿਆਂ ਦੇ ਪਰਚਾ ਕਰਾਉਣੇ ਆ ਭੱਦਰ 'ਚ।
ਠੀਕ ਹੈ ਭਾਜੀ।
ਬਣਾਓ। ਆ ਹਸਪਤਾਲ ਦੇ ਬਾਹਰ ਗਲ ਪਏ, ਮੈਨੂੰ ਪਤਾ ਵਾ।
ਤੂੰ ਕੇ ਪੱਗ ਲਾਹੁਣ ਦੇ।
ਮੈਨੂੰ ਪਤਾ ਵਾ ਤੇਰੇ ਗਲ ਪਏ ਆ, ਮੇਰੇ ਸਾਹਮਣੇ ਦਸਤਾਰ ਲਾਹੀ। ਇਹ ਜੰਡਿਆਲੇ ਦੀ ਮੰਡੀ ਆ ਤੇ ਇੱਥੇ ਭਈਏ ਹੁਣੇ ਇੱਕ ਸਿੱਖ ਮੁੰਡੇ ਦੇ ਬਣਾ ਇਹਨਾਂ ਦੀ ਆ ਵਾ। ਰੋਕ, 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 ਰੋਕ। ਆ ਭਈਏ ਗਲ ਪਏ ਆ ਹੁਣੇ ਬੰਦਿਆਂ ਦੇ। ਰੋਕ। ਭੱਜਿਓ ਨਾ ਕੋਈ ਵੀ, ਭੱਜਿਓ ਨਾ ਪੁੱਤ ਕੋਈ ਵੀ, ਇੱਧਰ ਆ ਜਾਓ। ਜੋ ਗੱਲ ਹੋਈ ਬੰਦਿਆਂ ਵਾਂਗੂ ਦੱਸ ਦਿਓ, ਜੇ ਭੱਜੇ ਨਾ ਤੇ ਛਿੱਤਰ ਤੁਹਾਨੂੰ ਉਹ ਫੇਰੂ ਯਾਦ ਰੱਖੋਗੇ। ਇਹ ਗੱਲ ਮੈਨੂੰ ਇੱਕ ਗੱਲ ਦੱਸੋ, ਲੱਗੇ ਕਿੱਥੇ? ਜਿਹੜੀ ਗੱਲ ਹੋਈ ਉਹ ਦੱਸ ਦਿਓ ਮੈਨੂੰ ਸੱਚ। ਓਏ ਇੱਧਰ ਆ ਜਾ, ਆ ਜਾ ਇੱਧਰ, ਚੰਗਾ ਰਹੇਗਾ, ਮੈਂ ਤੈਨੂੰ ਦੱਸਾਂ। ਬੰਦਿਆਂ ਵਾਂਗੂ ਗੱਲ ਦੱਸ ਦਿਓ, ਕਿਹਦੇ ਕੋਲ ਲੱਗੇ ਜੇ ਤੁਸੀਂ?
ठीक, ठीक, मेरा बात तो सुन लो पाजी।
ਮੈਂ ਸੁਣ ਲੈਣਾ, ਆ ਜਾਓ, ਕੋਈ ਨਹੀਂ ਕੱਖ ਤੁਹਾਨੂੰ ਆਂਹਦਾ। ਜਿਹਨੂੰ ਬੁਲਾਉਣਾ ਬੁਲਾ ਲਓ।
सही बात बोलो पाजी। सर आ गया।
ਓਏ ਆ ਜਾ, ਕੋਈ ਤੁਹਾਨੂੰ ਕੱਖ ਨਹੀਂ ਆਂਹਦਾ। ਮੈਂ ਤੇ ਮੇਰੀ ਗੱਲ ਸੁਣ ਲਓ। ਮਾੜੀ ਜਿਹੀ ਤਿੜਫਿੜ ਕੀਤੀ ਨਾ ਕੋਈ ਤੇ ਫਿਰ ਇਹ ਹਿਸਾਬ ਲਾ ਲਿਓ ਬਣਦਾ ਕੀ ਆ।
ठीक है पाजी, मेरा ठीक है पाजी।
ਬੰਦਿਆਂ ਵਾਂਗੂ ਖਲੋ ਜਾਓ ਇੱਥੇ। ਕੋਈ ਤੁਹਾਨੂੰ ਕੱਖ ਨਹੀਂ ਆਂਹਦਾ। ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਤੁਹਾਡੀ, ਕਿਹੜੀ ਆੜ੍ਹਤ ਤੇ ਕਿਹਦੀ ਤੇ ਲੱਗੇ?
हम नहीं बोलेंगे।
ਕਿਹਦੀ ਆੜ੍ਹਤ ਤੇ ਲੱਗੇ ਜੇ?
नहीं बोलेंगे। ऐसे वीडियो बंद करिए, उसके बाद हम
ਮੈਂ ਕਿਹਾ 2 ਮਿੰਟ 'ਚ ਡੀਐਸਪੀ ਨੇ ਆ ਜਾਣਾ ਇੱਥੇ, ਤੂੰ ਫੇਰ ਵੇਖੀਂ ਬੋਲਦਾ ਕੀ, ਤੁਹਾਨੂੰ ਇੱਥੇ ਲੰਮੇ ਪਾ ਕੇ ਉਹਨੇ ਆਪੇ ਬਕਾ ਲੈਣਾ।
ठीक है, हमारे लो पाजी।
ਠੀਕ ਹੈ ਨਾ, ਜਿਹਨੂੰ ਬੁਲਾਉਣਾ ਬੁਲਾ ਲਾ। ਤੂੰ ਸਰਦਾਰ ਦੇ ਗਲ ਪਿਆਂ ਦੀ ਪੱਗ ਲਾਹੀ, ਮੈਂ ਖਲੋਤਾ, ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ, ਗਲ ਪੈਂਦੇ ਸਰਦਾਰਾਂ ਦੇ ਪੰਜਾਬ ਚ ਆਣ ਕੇ।
जी जी पाजी, मेरा बात सुन लो।
ਤੂੰ ਪੱਗ ਉਹਦੀ ਲਾਹੁਣ ਕਿੱਦਾਂ ਪਿਆ, ਦੱਸ ਮੈਨੂੰ। ਆ ਮੈਂ ਆਇਆ, ਮੇਰੇ ਗਲ ਪਾ, ਪਾਓ ਮੇਰੇ ਗਲ, ਤੁਹਾਡੇ ਜੁਰਤ ਹੈਗੀ ਨਾ ਕਿਸੇ 'ਚ?
वही बात है ना।
ਆ ਫੜ, ਇੱਥੇ ਰੱਖ ਹੱਥ।
ਆ ਮੈਂ ਖਲੋਤਾ ਜੇ ਆ ਮੰਡੀ ਦੇ ਵਿੱਚ ਖਲੋਤਾ, ਜੇ ਨਾ ਭਈਆਂ 'ਚ ਜੁਰਤ ਹੈਗੀ ਆ ਨਾ, ਇੰਨੇ ਇੰਨੇ ਖਲੋਤੇ ਸਾਰੇ ਲੈਣ ਦਾ ਮੇਰੇ ਗਲ ਪੈਣ। ਮੁੰਡੇ ਦੀ ਪੱਗ ਲਾਈ ਨਾ ਬਾਹਰ ਇਹਨਾਂ ਨੇ, ਵੀਡੀਓ ਬਣਾਈ ਮੈਂ। ਆ ਜੰਡਿਆਲੇ ਦੀ ਦਾਣਾ ਮੰਡੀ ਦੇ ਵਿੱਚ ਇਹ ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡਏ ਆ। ਆ ਖਲੋਤਾ ਮੈਂ, ਜੇ ਕਿਸੇ ਭਈਏ 'ਚ ਮੰਡੀ ਦੇ ਵਿੱਚ ਜੁਰਤ ਹੈ ਤੇ ਪਿਓ ਦਾ ਪੁੱਤ ਆ ਤੇ ਇੱਥੇ ਗਾੜੀ ਆਵੇ, ਜੇ ਇੱਥੇ ਲੱਤਾਂ ਨਾ ਨਾ ਮੈਂ ਤੋੜਦੀਆਂ ਤੁਹਾਡੀਆਂ, ਤੇ ਤੁਸੀਂ ਪੁੱਤ ਯਾਦ ਕਰੋਗੇ। ਪੰਜਾਬ 'ਚ ਕਮਾਉਣ ਆਉਂਦੇ, ਗੁੰਡਾਗਰਦੀ ਕਰਨ ਆਉਂਦੇ ਜੇ ਤੁਸੀਂ? ਕਿੱਦਾਂ ਬਾਹਰ ਉੱਥੋਂ ਪੈਣ ਗਿਆ ਗਲ ਦੇ ਜਾ ਕੇ ਤੁਸੀਂ ਗੰਦ ਪਿਆ ਤੁਸੀਂ। ਮੈਂ ਤੁਹਾਨੂੰ ਵੇਖਿਆ ਖੁਦ, ਤੁਹਾਡੇ ਕੋਲ ਨੰਗੀਆਂ ਕਿਰਪਾਨਾਂ ਦਾਤਰ ਫੜ ਕੇ ਤੁਸੀਂ ਗੁੰਡਾਗਰਦੀ ਬਾਹਰ ਕਰਨ ਡਏ ਜੇ ਉੱਥੇ ਜਾ ਕੇ।
ठीक है, ठीक है। आप अपने
ਤੁਸੀਂ ਆੜਤ ਕਿਹੜੀ ਤੇ ਲੱਗੇ ਆ, ਦੱਸ ਮੈਨੂੰ, ਮੈਂ ਤੁਹਾਨੂੰ ਦੱਸ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।